ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪ੍ਰਸ਼ਾਦ ਵੰਡਣ ਵਾਲੀ ਮਸ਼ੀਨ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕਈ ਲੋਕ ਇਸ ਨੂੰ ਸਿੱਖੀ ਸਿਧਾਂਤਾਂ ਦੇ ਖਿਲਾਫ ਦੱਸਦਿਆਂ ਵਿਰੋਧ ਵੀ ਕਰ ਰਹੇ ਨੇ, ਪਰ ਫਤਿਹਗੜ੍ਹ ਸਾਹਿਬ ਦੇ ਪ੍ਰਬੰਧਕਾਂ ਨੇ ਅਜਿਹੀ ਕਿਸੇ ਮਸ਼ੀਨ ਜ਼ਰੀਏ ਪ੍ਰਸ਼ਾਦ ਵੰਡੇ ਜਾਣ ਤੋਂ ਇਨਕਾਰ ਕੀਤਾ ਹੈ। ਗੁਰਦੁਆਰਾ ਸਾਹਿਬ ਦੇ ਮੈਨੇਜਰ ਮੁਤਾਬਕ 2013 ਚ ਟਰਾਇਲ ਲਈ ਮਸ਼ੀਨ ਆਈ ਸੀ, ਪਰ ਸਿੱਖੀ ਸਿਧਾਂਤਾਂ ਦੇ ਖਿਲਾਫ ਹੋਣ ਕਰਕੇ ਇਸ ਨੂੰ ਪ੍ਰਵਾਨਗੀ ਨਹੀਂ ਦਿੱਤੀ ਗਈ।
ਸੰਗਤ ਜੀ ਨੂੰ ਅਪੀਲ ਕੀਤੀ ਜਾਂਦੀ ਹੈ ਜੋ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਕੜਾਹ ਪ੍ਰਸ਼ਾਦ ਵੰਡਣ ਵਾਲੀ ਮਸ਼ੀਨ ਦੀ ਵੀਡੀਓ ਪਾਈ ਗਈ ਹੈ ਨੈੱਟ ਤੇ, ਇਹ ਬਿਲਕੁਲ ਗਲਤ ਹੈ। ਸਾਲ 2013 ਦੇ ਵਿੱਚ ਇਹਦਾ ਟ੍ਰਾਇਲ ਲਿਆ ਗਿਆ ਸੀ, ਪਰ ਸ਼੍ਰੋਮਣੀ ਕਮੇਟੀ ਵੱਲੋਂ ਇਸ ਦਾ ਜਿਹੜਾ ਸੀ ਮਰਿਆਦਾ ਵਿੱਚ ਨਾ ਹੋਣ ਕਰਕੇ ਆਪ ਪ੍ਰਵਾਨ ਕਰ ਦਿੱਤੀ ਗਈ ਸੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਮੁਤਾਬਕ ਜੇਕਰ ਕੋਈ ਕੰਪਨੀ ਅਜਿਹੀ ਮਸ਼ੀਨ ਬਾਰੇ ਪ੍ਰਚਾਰ ਕਰ ਰਹੀ ਹੈ ਤਾਂ ਸਰਾਸਰ ਗਲਤ ਹੈ ਅਤੇ ਉਹ ਇਸ ਨੂੰ ਰੋਕਣ ਲਈ ਕਾਰਵਾਈ ਕਰਨਗੇ।
ਨਹੀਂ, ਕੰਪਨੀ ਦਾ ਸਾਡੇ ਨੋਟਿਸ ਨਹੀਂ, ਪਰ ਅਸੀਂ ਵੀ ਬਤੌਰ ਪ੍ਰਧਾਨ ਨਹੀਂ, ਆਮ ਹੀ ਆਉਂਦੇ ਹਾਂ ਇੱਥੇ ਫਤਿਹਗੜ੍ਹ, ਬੜੀ ਦੁਨੀਆ ਆਉਂਦੀ, ਮੈਂ ਵੀ ਆਉਂਦਾ ਸੀ ਘੱਟੋ ਘੱਟ ਹਫ਼ਤੇ ਇੱਕ ਵਾਰ ਤਾਂ ਆਉਂਦੇ ਹੀ ਆਉਂਦੇ ਸੀ ਨਾ। ਐਸੀ ਨੋਟਿਸ ਸਾਡੇ ਤਾਂ ਕੋਈ ਆਈ ਨਹੀਂ, ਕੋਈ ਮਸ਼ੀਨ ਲਾਈ ਆ ਨਹੀਂ ਲਾਈ। ਇਹ ਤਾਂ ਮੈਨੂਅਲ ਹੈ, ਕੜਾਹ ਪ੍ਰਸ਼ਾਦ ਬੜੀ ਸ਼ਰਧਾ ਤਿਆਰ ਕੀਤਾ ਔਰ ਬਾਣੀ ਪੜ੍ਹੀ ਜਾਂਦੀ ਆ। ਅਸੀਂ ਉਹਦਾ ਨੋਟਿਸ ਲਵਾਂਗੇ, ਠੀਕ ਹੈ, ਜਿਹੜੀ ਵੀ ਕੰਪਨੀ ਹੈ, ਅਤੇ ਅਸੀਂ ਉਹਨੂੰ ਜਿਹੜਾ ਕਾਲ ਵੀ ਕਰਾਂਗੇ ਅਤੇ ਲੋੜ ਪਈ ਤਾਂ ਅਦਾਲਤ ਵੀ ਜਾਵਾਂਗੇ।
ਪ੍ਰਬੰਧਕਾਂ ਤੇ ਐਸਜੀਪੀਸੀ ਨੇ ਸਪਸ਼ਟ ਕੀਤਾ ਹੈ ਕਿ ਅੱਜ ਵੀ ਗੁਰੂ ਘਰ 'ਚ ਪੂਰੀ ਸ਼ਰਧਾ ਭਾਵਨਾ ਨਾਲ ਸੇਵਾਦਾਰ ਹੀ ਪ੍ਰਸ਼ਾਦ ਵੰਡਦੇ ਨੇ ਅਤੇ ਇਸ ਮਰਿਆਦਾ ਨੂੰ ਬਰਕਰਾਰ ਰੱਖਿਆ ਜਾਏਗਾ।